ਬਠਿੰਡਾ ਵਿਖੇ ਨਹਿਰ ਦੇ ਵਿੱਚ ਕਾਰ ਡਿੱਗਣ ਕਾਰਨ ਵੱਡਾ ਹਾਦਸਾ ਹੋਣ ਤੋਂ ਟਲਿਆ, ਜਿੱਥੇ ਕਾਰ ਸਵਾਰ 11 ਲੋਕਾਂ ਨੂੰ ਪੁਲਿਸ ਮੁਲਾਜ਼ਮ ਅਤੇ ਰਾਹਗੀਰਾਂ ਨੇ ਕੱਢਿਆ ਬਾਹਰ। ਬਠਿੰਡਾ ਐਸਐਸਪੀ ਅਮਨੀਤ ਕੌਂਡਲ ਵੱਲੋਂ ਪੁਲਿਸ ਮੁਲਾਜ਼ਮਾਂ ਦਾ ਕੀਤਾ ਗਿਆ ਸਨਮਾਨ। ਬਠਿੰਡਾ ਐਸਐਸਪੀ ਅਮਨੀਤ ਕੌਂਡਲ ਨੇ ਕਿਹਾ ਕਿ ਬਹੁਤ ਵਧੀਆ ਕੰਮ ਕੀਤਾ ਸਾਡੇ ਪੰਜਾਬ ਪੁਲਿਸ ਦੇ ਇਹਨਾਂ ਮੁਲਾਜ਼ਮਾਂ ਵੱਲੋਂ, ਜਿਨ੍ਹਾਂ ਨੇ ਇੱਕ ਕਾਰ ਚੋਂ ਇੱਕ ਸਰਹੰਦ ਨਹਿਰ ਦੇ ਵਿੱਚ ਡਿੱਗੀ ਗਈ ਸੀ, ਜਿਸ ਦੇ ਚਲਦੇ ਉਸ ਕਾਰ ਦੇ ਵਿੱਚ ਬੱਚਿਆਂ ਸਮੇਤ ਕੁੱਲ 11 ਲੋਕ ਸ਼ਾਮਿਲ ਸਨ, ਜਿਨ੍ਹਾਂ ਨੂੰ ਸਾਡੇ ਇਹਨਾਂ ਪੁਲਿਸ ਮੁਲਾਜ਼ਮਾਂ ਨੇ ਆਪਣੇ ਜਾਨ ਜੋਖਮ ਵਿੱਚ ਪਾਉਂਦੇ ਹੋਏ ਨਹਿਰ ਵਿੱਚ ਛਾਲ ਮਾਰੀ ਤੇ ਇੱਕ ਇੱਕ ਕਰਕੇ ਉਹਨਾਂ ਨੂੰ ਬਾਹਰ ਕੱਢਿਆ।
ਮੈਮ, ਕੀ ਕਹੋਗੇ, ਕਿਸ ਤਰ੍ਹਾਂ ਦੀ ਬਹਾਦਰੀ ਦਾ ਮਿਸਾਲ ਇਹਨਾਂ ਪੁਲਿਸ ਕਰਮਚਾਰੀ ਨੇ ਦਿੱਤਾ ਹੈ ਔਰ ਕਿਸ ਤਰ੍ਹਾਂ ਤੁਹਾਡੇ ਨੇ ਐਪਰੀਸ਼ੀਏਟ ਕੀਤਾ ਗਿਆ ਇਹਨਾਂ ਨੂੰ?
ਕੱਲ੍ਹ ਜੀ ਸਾਡੀ ਕੰਟਰੋਲ ਰੂਮ ਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਸਰਹੰਦ ਕਨਾਲ 'ਚ ਇੱਕ ਗੱਡੀ, ਸੈਡਾਨ ਵਹੀਕਲ, ਉਹ ਡੁੱਬ ਗਈ ਹੈ ਤੇ ਉਹਦੇ 'ਚ ਕੁਝ ਬੱਚੇ ਵੀ ਹੈਗੇ ਤੇ ਕਈ ਉਹਦੇ 'ਚ ਪੈਸੇਂਜਰਸ ਹੈ। ਔਰ ਇਮੀਡੀਏਟਲੀ ਸਾਡੀ ਜਿਹੜੀ ਮੌਕੇ ਦੀ ਪੀਸੀਆਰ ਟੀਮ ਸੀ, ਜਿਹੜੀ ਸਾਡੀ ਪਿਕਟ ਹੈ, ਵਿਕਟਰ, ਕੀ ਨੰਬਰ ਹੈ? ਵਿਕਟਰ 8। ਇਹਨਾਂ ਦੀ ਉਸ ਟਾਈਮ ਥੋੜ੍ਹਾ ਸ਼ਿਫਟਿੰਗ ਦਾ ਟਾਈਮ ਹੁੰਦਾ ਹੈ, ਜਿਹੜੇ ਰਾਤ ਵਾਲੇ ਔਰ ਮਾਰਨਿੰਗ ਦੀ ਇੰਟਰਚੇਂਜ ਚੱਲ ਰਹੇ ਹੁੰਦੇ, ਤੇ ਜਿਹੜੇ ਚਾਰੋਂ ਸੀਗੇ ਏਐਸਆਈ ਨਰਿੰਦਰ, ਰਜਿੰਦਰ, ਨਰਿੰਦਰ ਔਰ ਹੈੱਡ ਕਾਂਸਟੇਬਲ ਜਸਵੰਤ ਔਰ ਹਰਪਾਲ, ਲੇਡੀ ਸੀਨੀਅਰ ਕਾਂਸਟੇਬਲ ਹਰਪਾਲ ਕੌਰ, ਇਹ ਚਾਰੋਂ ਮੌਕੇ ਤੇ ਇਮੀਡੀਏਟਲੀ ਪਹੁੰਚ ਗਏ। ਔਰ ਜਿਹੜਾ ਜਸਵੰਤ ਔਰ ਨਰਿੰਦਰ ਹੈ, ਇਹਨਾਂ ਨੇ ਇਮੀਡੀਏਟਲੀ ਉਹਦੇ 'ਚ ਨਹਿਰ 'ਚ ਛਾਲ ਮਾਰ ਦਿੱਤੀ ਔਰ ਜਿਹੜੇ ਬਾਕੀ ਦੋ ਸੀਗੇ ਹਰਪਾਲ ਕੌਰ ਔਰ ਰਜਿੰਦਰ, ਇਹਨਾਂ ਨੇ ਬਾਹਰੋਂ ਰੱਸਾ ਦੇਣ 'ਚ ਤੇ ਬਾਕੀ ਸਾਰੀ ਚੀਜ਼ਾਂ 'ਚ ਐਜ਼ ਅ ਟੀਮ ਇਹਨਾਂ ਨੇ ਕੰਮ ਕੀਤਾ। ਨਾਲ ਇਹਨਾਂ ਨੂੰ ਪਬਲਿਕ ਦੀ ਵੀ ਸਪੋਰਟ ਮਿਲੀ ਔਰ ਇੱਥੇ ਇੱਕ ਹੋਰ ਵੀ ਰਾਹਗੀਰ ਸੀਗਾ, ਉਹਨੇ ਵੀ ਡਾਈਵ ਕੀਤਾ, ਤੁਸੀਂ ਸਾਰੇ ਵੀਡੀਓਜ਼ 'ਚ ਦੇਖਿਆ ਹੀ ਹੈ। So by the grace of God and ਇਹਨਾਂ ਦੀ ਬਹਾਦਰੀ ਔਰ ਪ੍ਰੈਜ਼ੈਂਸ ਆਫ ਮਾਈਂਡ ਕਰਕੇ ਸਾਰੇ ਦੇ ਸਾਰੇ ਜਿਹੜੇ ਵਿਅਕਤੀ ਸੀਗੇ ਗੱਡੀ 'ਚ, ਜਿਹਦੇ 'ਚ ਪੰਜ ਬੱਚੇ ਸੀਗੇ, ਦੋ ਲੇਡੀਜ਼, ਦੋ ਜੈਂਟਸ, ਸੋ ਕੁੱਲ ਮਿਲਾ ਕੇ 11 ਉਹਦੇ 'ਚ ਪੈਸੇਂਜਰ ਸੀਗੇ, ਸਾਰਿਆਂ ਨੂੰ ਸੇਫਲੀ ਰੈਸਕਿਊ ਕਰਕੇ ਅੱਗੇ ਐਨਜੀਓ ਦੀ ਸਹਾਇਤਾ ਨਾਲ ਹਸਪੀਟਲ ਭਿਜਵਾਇਆ ਗਿਆ। ਸੋ ਕੁੱਲ ਮਿਲਾ ਕੇ ਇਹਨਾਂ ਦੀ ਪ੍ਰੋਐਕਟਿਵਨੈਸ, ਪਬਲਿਕ ਸਪੋਰਟ ਦੇ ਨਾਲ ਬੜਾ ਹੀ ਵੱਡਾ ਜਿਹੜਾ ਹਾਦਸਾ ਹੋ ਜਾਣਾ ਸੀ ਕੱਲ੍ਹ ਸਵੇਰੇ, ਉਹ ਟਲ ਗਿਆ and we appreciate them. ਇਹਨਾਂ ਦੇ ਸਦਕੇ ਬਠਿੰਡਾ ਪੁਲਿਸ ਨੂੰ, ਪੰਜਾਬ ਪੁਲਿਸ ਨੂੰ ਲੋਕਾਂ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ ਔਰ ਡੀਜੀ ਸਰ ਦੇ ਧਿਆਨ 'ਚ ਲੈ ਕੇ ਆਏ ਤੇ ਡੀਜੀ ਸਰ ਨੇ ਇਹਨਾਂ ਦੇ ਸ਼ਲਾਘਾਯੋਗ ਕੰਮ ਦੇ ਸਦਕੇ ਚਾਰੇ ਚਾਰੇ ਜਿਹੜੇ ਮੁਲਾਜ਼ਮ ਹੈ, ਇਹਨਾਂ ਚਾਰਾਂ ਨੂੰ ਡੀਜੀਪੀ ਕਮੈਂਡੇਸ਼ਨ ਡਿਸਕ ਦਿੱਤੀ ਹੈ ਤੇ ਨਾਲ ਨਾਲ ਸਾਰੇ ਚਾਰਾਂ ਨੂੰ 25-25 ਹਜ਼ਾਰ ਕੈਸ਼ ਅਵਾਰਡ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਦਿੱਤਾ ਹੈ। ਔਰ ਨਾਲ ਦੇ ਨਾਲ ਸੀਐਮ ਸਾਹਿਬ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ ਹੈ ਔਰ ਜਲਦੀ ਇਹਨਾਂ ਨੂੰ ਸ਼ਾਇਦ ਜਾਂ ਤਾਂ ਫੋਨ ਕਾਲ ਜਾਂ ਫਿਜ਼ੀਕਲੀ ਇਹਨਾਂ ਨੂੰ ਸੀਐਮ ਸਾਹਿਬ ਨੂੰ ਮਿਲਾਇਆ ਵੀ ਜਾਏਗਾ। So it is just acknowledgement ਕਿ ਜਿਹੜਾ ਵਧੀਆ ਕੰਮ ਕਰਦੇ ਉਹਨੂੰ ਪਬਲਿਕ ਵੀ ਐਪਰੀਸ਼ੀਏਟ ਕਰਦੀ ਹੈ ਔਰ ਸਰਕਾਰ ਵੱਲੋਂ ਜਾਂ ਸਾਡੇ ਸੀਨੀਅਰ ਆਫੀਸਰਸ ਵੱਲੋਂ ਵੀ ਨਾਲ ਦੇ ਨਾਲ ਉਹਨਾਂ ਨੂੰ ਸਪੋਰਟ ਕੀਤਾ ਜਾਂਦਾ ਹੈ। ਸੋ ਇਸੇ ਸਦਕੇ ਅੱਜ ਮੈਂ ਇਹਨਾਂ ਨੂੰ ਇੱਥੇ ਬੁਲਾ ਕੇ ਅਵਾਰਡਸ ਦਿੱਤੇ ਆ ਡੀਜੀ ਸਰ ਦੇ ਬਿਹਾਫ ਤੇ।
ਮੈਮ, ਲੱਗਦਾ ਜਿਵੇਂ ਇਸ ਤਰ੍ਹਾਂ ਦੇ ਹਾਦਸੇ ਹੋ ਜਾਂਦੇ ਨੇ, ਸਵਿਮਿੰਗ ਵਗੈਰਾ ਦਾ ਕੋਈ ਘੱਟੋ ਘੱਟ ਕੋਈ ਟ੍ਰੇਨਿੰਗ ਲੱਗ ਜੇ ਪੁਲਿਸ ਦੀ?
ਹਾਂਜੀ, ਇਹਨਾਂ ਨੇ ਵੀ ਮੈਨੂੰ ਦੱਸਿਆ ਕਿ ਥੈਂਕਫੁਲੀ ਇਹਨਾਂ ਦੀ ਗੱਡੀ 'ਚ ਕੁਝ ਇਕਵਿਪਮੈਂਟ ਸੀਗੇ, ਬਟ ਜੋ ਜੋ ਹੋਰ ਇਹਨਾਂ ਨੇ ਸਾਨੂੰ ਆਪਣੀ ਵੀ ਲਾਈਫ ਸੇਵਿੰਗ ਇਕਵਿਪਮੈਂਟ ਦੱਸੇ, ਉਹ ਇਮੀਡੀਏਟਲੀ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ। But still I would say ਕਿ ਇਮੀਡੀਏਟਲੀ ਜੋ ਇਹਨਾਂ ਨੇ ਆਪਣਾ ਪ੍ਰੈਜ਼ੈਂਸ ਆਫ ਮਾਈਂਡ ਸ਼ੋ ਕਰਕੇ ਜਾਂ ਬਹਾਦਰੀ ਸ਼ੋ ਕਰਕੇ ਐਕਟ ਕੀਤਾ ਹੈ, that is really a cause of appreciation. ਤਾਂ ਉਸੇ ਲਈ ਅਸੀਂ ਇਹਨਾਂ ਨੂੰ ਅੱਜ ਇੱਥੇ ਬੁਲਾਇਆ।
ਇੱਕ ਤੈਰਨਾ ਵੀ ਆਉਂਦਾ ਸੀ ਇੱਕ?
ਹਾਂਜੀ, ਜਸਵੰਤ ਨੇ ਦੱਸਿਆ ਕਿ ਉਹੀ ਗੱਲ ਹੈ ਨਾ, ਤੁਸੀਂ ਸਾਰਿਆਂ ਨੇ ਕੱਲ ਬੜਾ ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਕਿ ਇਹਨਾਂ ਨੂੰ ਤੈਰਨਾ ਵੀ ਨਹੀਂ ਆਉਂਦਾ, ਪਰ ਉਸ ਟਾਈਮ ਇਹਨਾਂ ਨੇ ਆਪਣੇ ਛੋਟੇ ਬੱਚੇ ਦਾ ਵੀ ਸੋਚ ਕੇ ਜਾਂ ਪੁਲਿਸ ਦੀ ਨੌਕਰੀ ਨੂੰ ਪ੍ਰੂਫ ਕੀਤਾ ਕਿ duty comes first for us, ਤੋਂ ਇਹਨਾਂ ਨੇ ਇਮੀਡੀਏਟਲੀ ਛਾਲ ਮਾਰ ਦਿੱਤੀ ਔਰ ਇੰਨੀ ਸਾਰੀ ਲਾਈਫਸ, ਪ੍ਰੈਸ਼ੀਅਸ ਲਾਈਫਸ ਨੂੰ ਕੱਲ ਸੇਵ ਕੀਤਾ, and we are proud of all four of them.
Jaswant the birthday ਵੀ ਸੀ ਕੱਲ ਜੀ ਕਹਿੰਦੇ।
ਹਾਂ, ਮੈਂ ਬਿਲੇਟਡ ਹੈਪੀ ਬਰਥਡੇ ਵੀ ਵਿਸ਼ ਕੀਤਾ। ਕੱਲ ਮੈਂ ਚੰਡੀਗੜ੍ਹ ਸੀਗੀ, so I could not meet them.
ਇਹਨਾਂ ਵੱਲੋਂ ਦੱਸਿਆ ਜਾ ਰਿਹਾ ਵੀ 5 ਮਿੰਟ ਪਹਿਲਾਂ ਹੀ ਸਾਡੀ ਡਿਊਟੀ ਆਫ ਹੋਣ ਵਾਲੀ ਸੀ, ਕਾਲ ਆ ਗਈ ਸੀ, ਕਾਲ ਤੇ ਚਾਰੋਂ ਜਣੇ ਮੌਕੇ ਤੇ ਪਹੁੰਚੇ ਹੈਗੇ।
ਹਾਂਜੀ।
ਉਹ ਹਾਲਾਤ ਸੰਭਾਲੇ ਗਏ।
ਇਹ ਦੱਸ ਰਹੇ ਕਿ ਇਹਨਾਂ ਦਾ ਇੰਟਰਚੇਂਜ ਡਿਊਟੀ ਟਾਈਮ ਹੁੰਦਾ, ਦੋ ਦੀ ਸ਼ਿਫਟ ਚੇਂਜ ਹੋਣੀ ਸੀ, ਦੋ ਨੇ ਜੁਆਇਨ ਕਰਨਾ ਸੀ, ਬਟ ਚਾਰਾਂ ਨੇ ਹੀ ਇਮੀਡੀਏਟਲੀ ਮੌਕੇ ਤੇ ਜਾ ਕੇ ਮੌਕਾ ਸਾਂਭਿਆ ਔਰ ਨਾਲ ਦੇ ਨਾਲ ਸਾਡੇ ਐਸਐਚਓ ਸਾਹਿਬ ਕਨਾਲ ਕਲੋਨੀ ਵੀ ਉੱਥੇ ਪਹੁੰਚ ਗਏ ਸੀਗੇ। ਸੋ ਕੁੱਲ ਮਿਲਾ ਕੇ it's a matter of pride for us and that is why we are appreciating.
Madam, ਵਧੀਆ ਕੰਮ ਕੀਤਾ ਪੁਲਿਸ ਮੁਲਾਜ਼ਮ। ਲੱਗਦਾ ਨਹੀਂ ਕਿ ਉਹਨਾਂ ਲੋਕਾਂ ਨੂੰ ਸਮਝ ਜਿਹੜਾ 11 ਲੋਕ ਇੱਕ ਗੱਡੀ 'ਚ ਸ਼ਾਮਲ ਸੀ, ਛੋਟੀ ਗੱਡੀ ਤੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਚਲੋ ਹੁਣ ਜੋ ਹਾਦਸਾ ਟਲ ਗਿਆ, ਬਟ ਯੈਸ, ਮੈਸੇਜ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ। ਉਹਦੇ 'ਚ ਗੱਡੀ 'ਚ 11 ਵਿਅਕਤੀ ਕਿਵੇਂ ਸੀਗੇ, ਸਾਡੇ ਲਈ ਵੀ ਸੋਚਣ ਦੀ ਗੱਲ ਹੈ।
ਹਾਦਸੇ ਦਾ ਕਾਰਨ ਵੀ ਉਹ ਸੀ ਕਿਉਂਕਿ ਜੇਕਰ ਤਿੰਨ ਪੈਸੇਂਜਰ ਅੱਗੇ ਬੈਠੇ ਹੁੰਦੇ ਨੇ ਤਾਂ ਫਿਰ ਗੇਅਰ ਸ਼ਿਫਟਿੰਗ ਦਾ ਔਰ ਸਟੀਅਰਿੰਗ ਦਾ ਬੜਾ ਮੁਸ਼ਕਿਲ ਹੋ ਟੈਕਸੀ ਗੱਡੀ ਸੀ।
ਇਹ ਜੀ ਦੇਖੋ, ਇੱਕ ਡਿਊਟੀ ਪਬਲਿਕ ਦੀ ਵੀ ਰਿਸਪੌਂਸਿਬਿਲਟੀ ਆਪ ਵੀ ਹੁੰਦੀ ਹੈ, because ਜਾਨ ਤਾਂ ਸਾਡੇ ਸਾਰਿਆਂ ਦੀ ਆਪਣੀ ਹੈ, life, one's own life comes first. ਇਸ ਚੀਜ਼ ਨੂੰ ਅਸੀਂ ਸੈਪਰੇਟਲੀ ਦੇਖਾਂਗੇ, ਬਟ ਫਿਲਹਾਲ ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰਨ ਲਈ ਇੱਥੇ ਬੁਲਾਇਆ, ਸੋ।
ਪੁਲਿਸ ਦੇ ਨਾਲ ਨਾਲ ਇੱਕ ਰਾਹਗੀਰ।